ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਅੱਜ ਆਇਆ ਬੰਬ ਪੀਸ ਤੇ ਬਾਈ ਨਾਲ ਕਰਦੇ ਡਿਟੇਲ ਸਾਰੀ ਪੁੱਛਦੇ ਆ। ਤੇ ਬਹੁਤ ਸ਼ਾਨਦਾਰ ਨਜ਼ਾਰੇ ਵਾਲੇ ਪਸ਼ੂ ਆ ਤੇ ਕੋਈ ਤਾਜ਼ੀਆਂ ਸੂਏ ਪੋਏ ਝੋਟੀਆਂ ਤੇ ਵਧੀਆ ਰਿਕਾਰਡ ਵਾਲੇ ਵੈੜਾਂ ਵੀ ਬਾਈ ਕੋਲ ਹੈਗੀਆਂ, ਇੱਕ ਤੋਕੜ ਗੱਭਣ ਵੈੜ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਦੱਸੋ ਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਵੀਰ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ, ਹਾਂਜੀ।
ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਠੀਕ ਜੀ।
ਤੇ ਜਾਨਵਰ ਵੀਰ ਜੀ, ਅੱਜ ਆਪਣੇ ਕੋਲ ਕੋਈ ਚੰਗੇ ਨਗੀਨੇ ਟੌਪ ਦੇ, ਹਾਂਜੀ, 8-9 ਜਾਨਵਰ ਆ।
ਠੀਕ ਜੀ।
ਵੈੜਾਂ ਵੀ ਆ, ਜਰਸੀ ਵੱਛੀ ਵੀ, ਤੋਕੜ
ਪੰਜ ਝੋਟੀਆਂ, ਤਿੰਨ ਵੈੜਾਂ ਜੀ।
ਹਾਂਜੀ। ਤਿੰਨ ਵੈੜਾਂ।
ਤੋਕੜ ਗੱਭਣ ਮੈਂਹ ਚੰਗੀ।
ਤੋਕੜ ਗੱਭਣ ਮੈਂਹ।
ਵਿਕੀ ਚੰਗੀ ਮਹੀਂ ਵੱਡੀ।
ਮੈਂਹ ਹੀ ਉਹ ਵੱਛੀ ਦਾ ਭੁਲੇਖਾ ਪੈ ਗਿਆ।
ਹਾਂਜੀ।
ਹਾਂਜੀ।
ਚੰਗੇ ਜਾਨਵਰ ਟੌਪ ਦੇ ਸਾਰੇ।
ਠੀਕ ਜੀ।
ਝੋਟੀਆਂ ਅੱਜ ਆਪ ਮੂੰਹੋਂ ਬੋਲਣਗੀਆਂ।
ਹਾਂਜੀ।
ਅਸੀਂ ਆਪ ਵੀਰ ਘੱਟ ਦੱਸਾਂਗੇ, ਪਰ ਸਾਡੀ ਕੱਲੀ ਕੱਲੀ ਮਹੀਂ ਦੱਸੂਗੀ, ਜਾਨਵਰ ਏਡੇ ਟੌਪ।
ਠੀਕ ਹੈ ਬਾਈ ਜੀ।
ਕੁਆਲਿਟੀ ਵਾਲੇ, ਐਂਡ ਤੱਕ ਵੀਡੀਓ ਵੇਖਿਓ ਤੇ ਜਿੰਨੀ ਸੰਗਤ ਚੈਨਲ ਨੂੰ ਵੇਂਹਦੀ ਆ, ਵੱਧ ਤੋਂ ਵੱਧ ਸਬਸਕ੍ਰਾਈਬ ਕਰਾਇਆ ਕਰੋ।
ਹਾਂਜੀ।
ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ।
ਠੀਕ ਜੀ।
ਹਾਂਜੀ, ਜਾਨਵਰ ਸਾਰੇ ਟੌਪ ਦੇ।
ਲਿਆਓ ਜੀ।
ਝੋਟੀ ਵੀਰ ਦੂਜਾ ਸੂਆ ਆ।
ਦੂਜਾ ਸੂਆ।
ਦੂਜਾ।
ਮਗਰ ਬੱਚਾ ਕੀ ਜੇ?
ਮਗਰ ਕੱਟਾ ਜੀ।
ਕੱਟਾ ਆ ਗਿਆ ਜੀ।
ਹਾਂਜੀ।
ਠੀਕ ਹੈ ਜੀ। ਖੋਲੋ ਜੀ।
ਮਗਰ ਕੱਟਾ ਤੇ ਸੂਆ ਦੂਜਾ ਝੋਟੀ।
ਦੂਜਾ ਸੂਆ ਆ।
ਦੂਜਾ ਸੂਆ, ਦੂਜਾ ਇੱਕ ਵੀਰ ਚੀਜ਼ ਆ ਕੇ ਜਿਹਨੂੰ ਕਹਿੰਦੇ ਅਸਲ।
ਜਿਹਨੂੰ ਕਹਿੰਦੇ ਚੀਜ਼ ਆ ਤੇ ਬਹੁਤ ਸ਼ਾਨਦਾਰ ਝੋਟੀ, ਤਾਜ਼ੀ ਸੂਈ।
ਪੂਰੀ ਚੈਂਪੀਅਨ ਝੋਟੀ।
ਅੱਜ ਥੱਲਿਓਂ ਵੇਖੋ, ਨਜ਼ਾਰੇ ਬੱਧੇ ਪਏ ਆ।
ਮੈਂ ਨਾ ਵੀ ਝੋਟੀ ਵੀਰ ਆਪਣਾ ਆਪ ਆਪ ਦੱਸੂਗੀ ਵੀ ਮੈਂ ਹੈਗੀ ਆ।
ਅੱਜ ਆਪ ਘੱਟ ਬੋਲਣ ਦੀ ਲੋੜ ਹੈ, ਮੱਝਾਂ ਬੋਲਣਗੀਆਂ।
ਅੱਜ ਝੋਟੀਆਂ ਦੱਸਣਗੀਆਂ ਸਾਡੀਆਂ।
ਠੀਕ ਹੈ ਜੀ, ਵੇਖੋ ਜੀ।
ਬੰਬ ਜਿਹਨੂੰ ਕਹਿੰਦੇ ਨਾ ਵੀਰ ਬੰਬ, ਉਹ ਆ।
ਵੇਖੋ ਜੀ, ਗਿੱਟ ਗਿੱਟ ਤੇ ਥਣ ਲੱਗਾ, ਲੇਵੇ ਪੂਰੇ ਗੱਡੇ।
ਬਾਕੀ ਜਿੰਨੀ ਗਾੜ ਉਨੀ ਪਛਾੜ ਹੋਏਗੀ।
ਰਿਕਾਰਡ। ਠੀਕ ਹੈ ਜੀ। ਚਵਾਈ ਚੁਵਾਈ ਪੋਲੀ ਜੇ?
ਚਵਾਈ ਪੋਲੀ ਵੀਰ ਜੀ, ਇਦਾਂ ਦੀਆਂ ਝੋਟੀਆਂ।
ਵੀਰ ਹੱਥ ਨਹੀਂ ਰੱਖਣਾ।
ਚਵਾਈ ਬਾਈ ਕਹਿੰਦਾ ਪੂਰੀ ਪੋਲੀ, ਰੂੰ ਦੀ ਚਵਾਈ ਆ।
ਪੋਲੀ ਵੀਰ, ਫੀਤਾ ਲੈ ਕੇ ਆਵੇ, ਥਣ ਨਹੀਂ ਕੋਈ ਵੱਧ ਘਾਟ।
ਠੀਕ ਹੈ ਜੀ।
ਬਰਾਬਰ ਥੱਲਿਓਂ।
ਬਿਲਕੁਲ ਸਹੀ ਗੱਲ ਹੈ।
ਜਿਹਨੂੰ ਕਹਿੰਦੇ ਅਸਲ ਚੀਜ਼। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਪਰ ਇਹਦੀਆਂ ਹੈਗੀਆਂ ਜੀ।
ਇਹ ਬਰਾਬਰ ਹੈ।
ਨਿੱਕੀ ਸਿੰਗੀ, ਮੂੰਹੋਂ ਛਿੱਗੀ, ਦੂਜਾ ਸੂਆ।
ਲਓ ਜੀ, ਛੇ ਦੰਦ ਝੋਟੀ ਦਾ, ਬਹੁਤ ਸਿੰਗੀ ਗੋਲ ਲੱਗੀ ਆ ਤੇ ਲੇਵੇ ਕੁਆਲਿਟੀ ਵਾਲੀ ਬੈਸਟ ਆ।
ਪਰ ਜਿਹਨੂੰ ਕਹਿੰਦੇ ਵੀਰ ਝੋਟੀ ਅਸਲ ਚੀਜ਼ ਹੈ।
ਠੀਕ ਜੀ।
ਉਹ ਆ ਜੀ।
ਲਓ ਜੀ,
ਇੱਕ ਮੈਂ ਨਾ ਵੀ ਵੀਰ ਆਲੇ ਦੁਆਲੇ ਪੂਰੀ ਚੈਂਪੀਅਨ ਹੈ ਝੋਟੀ ਕੇ ਸਾਰੀ ਸਿਰਾ ਜਿਹਨੂੰ ਕਹਿੰਦੇ ਨਾ, ਉਹ ਚੀਜ਼ ਆ।
ਸਿਰੇ ਦੀ ਢੇਰੀ ਆ ਤੇ।
ਫਾੜੀ ਵਾਲਾ ਲੇਵਾ ਤੇ ਜਿਹਨੂੰ ਕਹਿੰਦੇ ਅਸਲ ਕੁਆਲਿਟੀ।
ਹਾਂਜੀ।
ਦੋ ਸੂਏ ਵੀਰ ਝੋਟੀ ਟਿਕਾ ਕੇ ਤਿੰਨ ਚੋ ਲੇ ਨਾ ਜਿਹੜਾ ਮਰਜ਼ੀ ਵੀਰ ਭਰਾ।
ਹਾਂਜੀ।
ਨਾਲੇ ਜੇ ਇੱਕ ਵਧੀਆ ਇਹੋ ਜਿਹੀ ਝੋਟੀ ਕੋ ਬੱਚਾ ਲਵੇ।
ਠੀਕ ਹੈ ਜੀ।
ਤੇ ਗਾਂਹ ਫੇਰ ਜਿੰਨੇ ਰੁਪਈਏ ਖਰਚਣੇ ਉਹ ਤੋਂ ਵੱਧ ਦੀ।
ਦੱਸੋ ਬਾਈ ਜੀ ਕੀ?
ਫਿਰ।
ਮੁੱਲ ਵੀਰੇ ਝੋਟੀ ਭਾਵੇਂ ਜੋ ਮਰਜ਼ੀ ਕਰੀਏ।
ਹਾਂਜੀ।
ਮੁੱਲ ਕਰੀਏ ਝੋਟੀ ਦਾ 1.80, 1.75।
ਹਾਂਜੀ।
ਹਾਂ ਤੇ ਨਾ 70 ਦੀ ਝੋਟੀ ਦੇਣੀ, 1.70 ਦੀ।
ਠੀਕ ਹੈ ਜੀ, ਓਕੇ। ਹਾਂ, ਨਾ ਹੀ।
65 ਦੀ ਹੋ ਜੂਗੀ ਵੀਰੇ, 1.65 ਦੀ, ਪਰ ਝੋਟੀ ਹੈ ਜਿਹਨੂੰ ਕਹਿੰਦੇ, ਜਿਹੜਾ ਮਰਜ਼ੀ ਵੀਰ ਭਰਾ ਆਵੇ, ਜਿਹੜਾ ਮਰਜ਼ੀ ਵੀਰ ਭਰਾ ਆਵੇ।
ਹਾਂਜੀ।
ਝੋਟੀ ਵੀਰ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਓਕੇ।
3.5 ਕਿਲੋ ਕੱਟੀ ਦੀ ਗਾੜ ਹੋਊਗੀ ਵੀਰ, ਗਾੜ ਗਾੜ।
ਠੀਕ ਹੈ ਜੀ।
ਐਡੀ ਜ਼ਿਆਦਾ ਸਿਰਾ।
ਇਹ ਵਾ ਪੂਰੀ ਸਾਫ਼ ਝੋਟੀ ਆ, ਪੂਰਾ ਲੇਵਾ ਜਿਹਨੂੰ ਕਹਿੰਦਾ ਬਰਾਬਰ ਲੇਵਾ ਆ, ਆਤੀ ਕਰਾਈ ਪਈ ਆ।
ਆਲੇ ਦੁਆਲੇ ਸਿਰੇ ਦੀ ਕੱਟੀ ਵੀਰ, ਜਿਹਨੇ 1.65 ਖਰਚਣਾ ਨਾ, ਇੱਕ 10 ਦੀ, 5 ਦੀ ਤੋਕੜ ਗੱਭਣ ਝੋਟੀ ਵਿਕਣੀ ਆ।
ਹਾਂਜੀ। ਠੀਕ ਹੈ ਜੀ।
ਇਹੋ ਜੀ।
ਦੱਸੋ ਜੀ, ਆਹ ਆ ਗਿਆ ਜੀ, ਰਸ਼ੀਅਨ ਟੈਂਕ ਆ ਗਈ ਜੀ।
ਕਹਿ ਦਿੰਦੇ 1.5 ਮੀਟਰ ਪਰੇ, 2 ਮੀਟਰ ਤੋਂ ਚੌੜੀ ਆ।
ਲਓ ਜੀ, ਵੇਖੋ।
ਜਿੰਨੇ ਦੀ ਆਮ ਮਹੀਂ ਸੱਜਰ ਵਿਕਦੀ ਆ ਨਾ ਵੀਰ, ਸਵਾ ਦੀ, ਡੇਢ ਦੀ, ਓਨੇ ਦੀ ਉਸ ਤਰ੍ਹਾਂ ਹੀ ਆ।
ਹਾਂਜੀ। ਇਹ ਉਦਾਂ ਹੀ ਆ, ਤੋਕੜੀ ਵਿਕ ਸਕਦੀ ਆ।
2-2 ਫੁੱਟ ਪਿਛਾਂਹ ਚੌੜੀ।
ਦੇਖੋ ਜੀ ਬਾਈ ਜੀ, ਇਹ ਬੰਬ ਪੀਸ ਆਉਂਦਾ ਕਿੱਥੋਂ, ਇਹ ਦੱਸੋ ਪਹਿਲਾਂ।
ਇਹ ਵੀਰ ਜੀ ਮੇਰੇ ਏਰੀਏ ਦੇ ਗਵਾਂਢ ਹੀ ਝੋਟੀ।
ਠੀਕ ਹੈ ਜੀ।
ਤੇ ਬੰਦੇ ਨੇ ਵੀਰ ਜਿਹਨੂੰ ਕਹਿੰਦੇ ਨਾ, ਅਸੀਂ ਜਦੋਂ ਮਹੀਂ ਲੱਦਣ ਗਏ ਆ, ਹਾਂਜੀ। ਉਦੋਂ ਵੀ ਇਹਦੇ ਵਾਸਤੇ ਚੂਰੀ ਕੁੱਟੀ।
ਦੇਸੀ ਘਿਓ ਦੀ ਚੂਰੀ ਕੁੱਟ ਕੇ ਖਵਾਉਂਦਾ ਰਿਹਾ ਵੀਰ ਇਹਨੂੰ।
ਨਹੀਂ ਭਾਜੀ, ਇਹ ਸਿਹਤ ਤੋਂ ਪਤਾ ਲੱਗਦਾ ਵੀ ਚੂਰੀ ਖਾਂਦੀ ਆ।
ਰੱਖੀ ਵੀ ਵੀਰੋ ਨੇ ਕੱਲੀ ਇੱਕੋ ਹੀ ਸ਼ੌਕੀਨ।
ਠੀਕ ਹੈ ਜੀ। ਵੇਖੋ ਜੀ।
ਸੀਲ, ਅਜੇ ਦਿਨ ਲੈ ਜੂਗੀ 8 ਸੂਣ ਚ।
ਇਹਨੂੰ ਤੁਰਨ ਵਾਸਤੇ ਰਾਹ ਵੱਖਰਾ ਚਾਹੀਦਾ।
8 ਦਿਨ ਸੂਣ ਚ ਮਹੀਂ ਲੈ ਜੂਗੀ ਵੀਰ, ਪਰ ਦੱਸ ਦੂਗੀ ਇੱਕ ਵਾਰ ਵੀ ਹੈਗੀ ਆ ਮਹੀਂ।
ਇੰਨੀ ਚੌੜੀ ਵੀਰ ਜੀ ਹਾਥੀ ਗੱਡੀ 'ਚ ਨਹੀਂ ਆਉਂਦੀ।
ਠੀਕ ਹੈ, ਓਕੇ ਜੀ।
ਮਹਾਪੁਰੀ ਦੀ ਬੇਲ ਵੇਖੋ ਕਿੱਡੀ ਲੰਮੀ।
ਵੇਖੋ ਜੀ, ਇਹਦੇ ਆਲੇ ਦੁਆਲੇ ਉਹ ਹਾਥੀ ਵਾਂਗੂ ਰਾਜੀ ਹੋਈ ਆ।
ਰਸ਼ੀਅਨ ਟੈਂਕ ਜਿਹੜਾ ਹੁੰਦਾ ਨਾ, ਉਹ ਆ।
ਰਸ਼ੀਅਨ ਟੈਂਕ, ਸਹੀ ਗੱਲ ਜੀ। ਇਹ ਲੇਵੇ ਕੁਆਲਿਟੀ ਵਾਲੀ, ਝੂਮ ਝੂਮ ਤੁਰਦੀ ਆ।
ਟੋਰਨਾ।
ਬਹੁਤ ਸਾਫ਼ ਕੁਆਲਿਟੀ ਵਾਲੀ ਤੇ ਚੈੱਕ ਚੁੱਕ ਪਾਸ ਐ ਵਧੀਆ ਨਿਕਲੀ ਆ।
ਹਾਂ ਵੀਰ ਜੀ, ਟਿੱਪਣ ਬੜੀ ਪੋਲੀ ਲੱਗੀ ਆ।
ਪੂਰੀ ਫੁੱਲ ਕੇ ਝੋਟੀ ਵੀਰ, ਤਸੱਲੀ ਕੋਈ ਆਪਣੀ ਕਰਕੇ ਖੜਨੀ, ਆਪਣੀ ਨਿਗਾਹ ਨਾਲ ਵੇਖ ਲੈ ਇਹਨੇ।
ਦੇਖੋ ਵੀ ਤੁਰਦੀ ਕਿੱਡੀ ਸੋਹਣੀ ਲੱਗਦੀ ਆ ਮੈਂਹ, ਬਹੁਤ ਵਧੀਆ।
ਛੋਟੀ ਮਹੀਂ ਨੂੰ ਕਹਿ ਦਿੰਦੇ 15-16 ਕਿਲੋ ਦੁੱਧ ਦਊਗੀ, ਇਹਦੀ ਕੋਈ ਅਸੀਂ ਗਰੰਟੀ ਨਹੀਂ ਦਿੰਦੇ, ਆਪਣੀ ਕੋਈ ਸਲਾਹ ਤੇ ਮਰਜ਼ੀ ਕਰਕੇ ਝੋਟੀ ਲੈ ਲੇ।
ਆਪਣੀ ਸਲਾਹ ਮਰਜ਼ੀ ਕਰਕੇ।
20 ਕਰ ਜੇ, 18 ਕਰ ਜੇ,
ਆਪਣੀ ਨਿਗਾਹ ਨਾਲ।
ਆਪਣੀ ਨਿਗਾਹ ਨਾਲ ਮੱਝ ਮੈਂਹ ਲਵੇ, ਕਿਉਂਕਿ ਸਰੀਰ ਤੋਂ ਹੀ ਪਤਾ ਲੱਗਦਾ ਦੁੱਧ ਕੱਢੂਗੀ, ਜਾਨ ਵਾਲੀ ਮੈਂਹ ਆ। ਠੀਕ ਹੈ ਜੀ।
ਆਹ ਚੀਜ਼ ਵੇਖ ਵੀਰ, ਐ ਝਲਕ ਝਲਕ।
ਕਾਗਜ਼ ਕਾਗਜ਼ ਵਰਗੀ ਚਮੜੀ ਆ ਵੇਖੋ।
ਇਹ ਨਹੀਂ ਪੋਲੀ ਆ ਵੀ ਦੂਜੀ ਖੋਟੀ ਆ।
ਤੇ ਦਨੇ ਮੰਜਾ, ਮੰਜਾ ਪਰ ਵੀਰ ਆ ਮਹੀਂ
ਇੱਥੇ ਰਹਿਣ ਡਿਆ ਜੀ ਅਸਲ।
ਠੀਕ।
ਦੋ ਬੰਦੇ ਸਿੱਧੇ ਸਿੱਧੇ ਮਹੀਂ ਤੇ ਸੌਂ ਸਕਦੇ ਆ, ਮੰਡੀ ਲੈ ਜਾਂਦੇ।
ਬਾਕੀ ਜਿਹੜਾ ਵੀਰ ਭਰਾ ਇੱਥੇ
ਇਹ ਮੰਡੀ ਵੀ ਲੈ ਜਾਏ ਤੇ ਮਹੀਂ ਤੇ ਸੌਂ ਸਕਦਾ।
ਮਹੀਂ ਵੇਖ ਕੇ ਛੱਡ ਕੇ ਨਹੀਂ ਜਾਂਦਾ ਵੀਰ ਜੀ।
ਠੀਕ ਹੈ ਜੀ।
ਅਸਲ ਨਿਸ਼ਾਨੀਆਂ ਆ ਵੇਖੋ ਚੱਡੇ ਦੀਆਂ ਦੁੱਧ
ਪੂਰਾ ਮੁੱਲ ਲਾ ਕੇ ਮਹੀਂ ਲਈ ਆ। ਹਾਂਜੀ। ਤੇ ਜਿਹੜਾ ਕੋਈ ਵੀਰ ਭਰਾ ਮਹਿ ਦਾ ਚਾਹਵਾਨ ਹੋਇਆ, ਫੋਨ ਤੇ ਮਹੀਂ ਹੋ ਜਾਊ।
ਇਹ ਵੀਰ ਜੀ ਫੋਨ ਤੇ ਕਰਾਂਗੇ।
ਇਹ ਬਾਈ ਕਹਿੰਦੇ ਪੂਰਾ ਮੁੱਲ ਲੈ ਕੇ ਆਈ ਤੇ ਫੋਨ ਤੇ ਮੁੱਲ ਕਰਾਂਗੇ।
ਤਿਆਰ ਕਰਕੇ।
ਠੀਕ ਹੈ ਜੀ। ਇਹ ਸਵਾ ਕੇ ਵੇਚਾਂਗੇ। ਠੀਕ ਹੈ ਜੀ। ਤੇ ਤਿਆਰ ਕਰਕੇ ਬਾਈ ਕਹਿੰਦੇ ਸੂਏ ਪਾ।
ਬਿੱਲੋ ਨਹੀਂ ਹੈ, ਬਿੱਲੋ, ਬਿੱਲੋ।
ਦੱਸੋ ਜੀ।
ਮਨੇਰ ਦੀ ਝੋਟੀ ਸੂਈ, ਕੱਟੀ ਦਿੱਤੀ ਆ।
ਤੇ ਜੇਰ ਪੈ ਗਈ ਆ?
ਜੇਰ ਪੈ ਗਈ ਆ, 4 ਵਜੇ ਸੂਈ ਆ।
ਠੀਕ ਹੈ ਜੀ।
ਦੀ ਓਕੇ ਨਿਕਲੀ ਪੂਰੀ ਤੇ ਝੋਟੀ ਅਸਲ ਸਿਰਾ।
ਓਕੇ ਜੀ। ਤੇ ਜੇਰ ਜੂਰ ਪੈ ਗਈ ਇਹਦੀ?
ਜੀ ਅੱਧਾ ਘੰਟਾ ਹੋਇਆ ਜੇਰ ਸੁੱਟਤੀ ਆ।
ਤੇ ਚਵਾਈ ਚਵਾਈ?
ਚਵਾਈ ਆ ਪੋਲੀ ਇੱਕ ਨੰਬਰ।
ਓਕੇ ਜੀ।
ਬੜੀ ਝੋਟੀ ਸੋਹਣੀ ਤੇ ਸੁਨੱਖੀ, ਦੂਜਾ ਸੂਆ ਆ।
ਠੀਕ ਜੀ।
ਕੁਆਲਿਟੀ ਵਾਲੀ ਝੋਟੀ, ਦੁੱਧ ਵਾਲੀ।
ਦੁੱਧ ਵਾਲੀ ਝੋਟੀ ਆ ਪੂਰੀ ਸਾਫ਼।
ਦੁੱਧ ਵੀਰ ਆਰਾਮ ਨਾਲ ਝੋਟੀ।
ਕੁਆਲਿਟੀ ਵਾਲੀ।
ਲਪਾ ਲੁਪਾ ਪੁੱਟ ਕੇ ਸਿੱਧੀ ਹੋ ਕੇ ਆਰਾਮ ਨਾਲ ਝੋਟੀ ਦੁੱਧ 13-14 ਕਿਲੋ ਭਰਨ ਵਾਲੀ।
14 ਕਿਲੋ ਅਰਮਾਨ ਨਾਲ ਵੀਰ ਜੀ ਕੱਢੀ ਜਾਏਗੀ।
ਲਿਆਓ ਜੀ।
ਵੇਖੋ ਜੀ, ਬਹੁਤ ਸਾਫ਼ ਝੋਟੀ ਆ। ਥਣ ਲੇਵਾ ਕੁਆਲਿਟੀ ਲੱਗਾ ਪਿਆ।
ਆ ਵੇਖੋ ਵੀਰ ਜੀ, ਕਿੰਨੀ ਲੱਗੀ ਦੁੱਧ ਵਾਲੀ।
ਇੱਕ ਵੀਰ ਬੰਦੇ ਨਾਲ ਸ਼ਰਤ ਹੋ ਗਈ ਸੀ ਉੱਥੇ।
ਪੂਰਾ ਥਣ 'ਚ ਮੋਹਰ ਹੈਗਾ, ਥਣ ਲੱਗਾ ਆ, ਉਹ ਥਣ ਆ।
ਜਦੋਂ ਮਹੀਂ ਲੈ ਆਂਦੇ ਹਨਾ ਉੱਥੇ, ਹਾਂਜੀ। ਜਦੋਂ ਮਹੀਂ ਉੱਥੋਂ ਲਈ ਆ, ਹਾਂਜੀ। ਤੇ ਬੰਦੇ ਨਾਲ ਇੱਕ ਸ਼ਰਤ ਹੋ ਗਈ।
ਐਨ ਵੇਖੋ ਜੀ।
ਆਂਦਾ ਵੀ ਮਹੀਂ ਮੇਰੀ ਗੱਭਣ ਦੇ ਥੱਲੇ ਇਦਾਂ ਬਹਿ ਜਾ, ਮਹੀਂ ਫ੍ਰੀ ਜੇ ਹਿੱਲ ਜੇ ਤੇ।
ਠੀਕ ਜੀ।
ਗੱਭਣ ਮਹੀਂ ਉੱਥੇ ਟਿੱਪੀ ਕੱਲ ਆਇਆ।
ਗੱਭਣ।
ਏਡੀ ਚੰਗੀ।
ਰੱਸਾ ਸੁੱਟ ਕੇ ਪਰ ਇੱਥੇ ਖਿਲਾਰ ਛੱਡੋ, ਖਲੋਤੀ ਰਹੇਗੀ।
ਓਕੇ।
ਖਲੋਤੀ ਰਹੇ ਧੁੱਪੇ।
ਓਕੇ ਜੀ। ਵੇਖੋ ਜੀ, ਕਿੰਨੀ ਸਾਫ਼ ਝੋਟੀ ਆ ਤੇ ਬਹੁਤ ਸਾਫ਼ ਤੇ ਸੁਥਰੀ ਤੇ ਕੁਆਲਿਟੀ ਵਾਲੀ ਆ ਤੇ ਵਧੀਆ ਦੁੱਧ ਭਰੂਗੀ।
ਝੋਟੀ ਵੀਰ ਅਸਲ ਚੀਜ਼ ਜਿਹਨੂੰ ਕਹਿੰਦੇ।
ਕਿਉਂਕਿ ਅੱਜ ਸੂਈ ਚਵਾਰੀ ਆ, ਜਦੋਂ 20 ਦਿਨਾਂ ਦੁੱਧ ਦੇ ਰਿਕਾਰਡ ਤੋੜੂਗੀ।
20 ਦਿਨਾਂ ਖਾ ਪੀ ਕੇ ਇਹਨੇ ਦੁੱਧ ਹੀ ਚੱਲਣਾ ਝੋਟੀ ਨੇ।
ਚੱਲਣਾ ਹੀ ਚੱਲਣਾ ਵੀਰ, ਝੋਟੀ ਦੁੱਧ ਵਾਲੀ ਸਾਫ਼ ਆ। ਹਾਂਜੀ। ਤੇ ਮਗਰ ਵੀ ਕੱਟੀ ਆ।
ਠੀਕ ਆ।
ਮੁੱਲ ਵੀਰ ਮੁੱਲ ਵੀਰ ਝੋਟੀ ਦਾ ਭਾਵੇਂ 1.40, 35 ਜੋ ਮਰਜ਼ੀ ਕਰੀਏ, ਹਾਂ ਤੇ ਨਾ 1.30 ਦੀ ਝੋਟੀ ਹੋਣੀ।
ਝੋਟੀ ਬੜੀ ਸ਼ਾਨਦਾਰ ਹੈ ਫਿਰ।
1.30 ਦੀ ਬਾਈ ਜੀ?
1.30 ਦੀ, ਹਾਂ ਨਾ ਹੀ।
ਹਾਂ ਨਾ ਹੀ।
ਕਰ ਦੋ ਥੋੜਾ ਮਾਣ।
ਸਵਾ ਦੀ, ਹਾਂ ਨਾ ਹੀ।
ਸਵਾ ਦੀ, ਚਲੋ ਠੀਕ ਆ। ਆਹ ਬੱਚਾ ਵੇਖ ਲਓ, ਅੱਜ ਹੀ ਮੇਰੇ ਸੂਈ ਕੂਲਾ ਨਾੜੂ ਜੀ।
ਕੱਟੀ ਜੀ ਮਗਰ।
ਠੀਕ, ਕੱਟੀ ਆਈ ਆ।
ਇੱਕ ਨਾ ਵੀਰ ਝੋਟੀ ਦੇ ਲੇਵੇ ਤੇ ਫੇਰ ਮਾਰਦੇ ਵੀ ਝੋਟੀ ਜਾਨਵਰ ਹੈਗਾ ਗਾ, ਇਹ ਅਸਲ ਚੀਜ਼ ਹੈ ਜਿਹਨੂੰ ਕਹਿੰਦੇ। ਬੰਬ ਪੀਸ ਹੈ ਜਿਹਨੂੰ ਕਹਿੰਦੇ, ਕੁਆਲਿਟੀ ਵਾਲੀ ਪੂਰੀ ਤਰ੍ਹਾਂ।
ਠੀਕ ਹੈ ਜੀ। ਚਲੋ ਜੀ ਬਾਈ ਜੀ, ਖੋਲੋ।
ਆ ਮਹੀਂ ਮਗਰ ਵੀਰ ਕੱਟੀ, ਤੀਜਾ ਸੂਆ।
ਕੱਟੀ ਆ ਗਈ।
ਦੀ ਮੈਂਹ ਆ।
ਜੈਡ ਬਲੈਕ ਕੱਟੀ ਆ।
ਹਾਂਜੀ।
ਮਗਰ। ਤੀਜਾ ਸੂਆ ਹੈ ਮਹੀਂ।
ਠੀਕ ਹੈ।
ਮਾਲਵੇ ਦੀ ਮੈਂਹ, ਤੀਜਾ ਸੂਆ ਮਹੀਂ, 15-16 ਕਿਲੋ ਦੁੱਧ ਆਰਾਮ ਨਾਲ ਭਰਦੀ ਆ ਤੇ 12-13 ਕਿਲੋ ਬੌਲਾ ਹੋਊ।
12-13 ਕਿਲੋ ਬੌਲਾ ਜੈਡ ਬਲੈਕ।
ਕੱਟੀ ਮਗਰ ਆ।
ਜੈਡ ਬਲੈਕ ਵੀਰ ਜੀ ਮਗਰ ਕੱਟੀ ਆ।
ਪੂਛ ਇਹਦੀ ਕੁਦਰਤੀ ਦੀ।
ਕੁਦਰਤੀ ਐਡੀ ਆ, ਕੋਈ ਕਹਵੇ ਨਾ ਵੀ ਟੁੱਟੀ ਆ।
ਹਾਂਜੀ।
ਆ ਵੇਖੋ।
ਕੁਦਰਤੀ ਐਡੀ ਪੂਛ ਆ।
ਪਰ ਵੀਰ ਠੰਡੀ ਬੜੀ ਮਹੀਂ ਤੇ ਮਹੀਂ ਦੀ ਕੁਆਲਿਟੀ ਆ ਨਾ ਜਿਹੜੀ, ਹਾਂਜੀ। ਅਸਲ ਚੀਜ਼ ਆ, ਸਿੰਗਲ ਹੱਡੀ।
ਸਿੰਗਲ ਹੱਡੀ ਆ ਤੇ ਚਮੜੀ ਐ ਰੂੰ
ਜਿੱਡੀ ਆਮ ਮਹੀਂ ਲੰਮੀ ਹੁੰਦੀ, ਓਡੀ ਇਹਦੀ ਬੂਥੀ ਆ।
ਇਹ ਗੱਲ ਸਹੀ ਹੈਗੀ ਜੇ। ਬੇਲ ਬੂਲ ਵੇਖੋ ਮੈਂਹ ਦੀ, ਬਹੁਤ ਸਾਫ਼ ਆ, ਕੁਆਲਿਟੀ ਆ ਮੈਂਹ ਦੇ ਵਿੱਚ।
ਪੂਰੀ ਆ।
ਵੇਖੋ ਜੀ, ਬੇਲ ਵੇਖੋ ਮੈਂਹ ਦੀ। ਬਿਲਕੁਲ ਸਹੀ ਗੱਲ ਜੀ।
ਚਮੜੀ ਕਾਗਜ਼ ਵਰਗੀ, ਫਿਰ ਚਵਾ ਲੱਗਾ ਪੋਲਾ ਭਲਾ ਨਿਆਣਾ ਚੋਵੇ।
ਬਿਲਕੁਲ ਸਹੀ ਗੱਲ। ਤੋਰੋ ਜੀ ਇਹਨੂੰ।
ਮਗਰ ਕੱਟੀ ਬੜੀ ਸ਼ਾਨਦਾਰ ਜੈਡ ਬਲੈਕ ਆਈ ਆ।
ਕੱਟੀ ਵਧੀਆ।
ਜੈਡ ਬਲੈਕ।
ਉਹਦੇ ਮਗਰ ਵੀ ਕੱਟੀ ਹੈ ਨਾ?
ਹਾਂਜੀ।
ਕੱਟੀਆਂ ਆ ਗਈਆਂ ਅੱਜ।
ਪਰ ਵੀਰ ਅਸਲ ਚੀਜ਼ ਆ, ਲੈਣ ਬਹੁਤ ਜ਼ਿਆਦਾ ਚੰਗੀ ਮਹੀਂ।
ਵੇਖੋ, ਅਡਰ ਉਡਰ ਬਹੁਤ ਸੋਹਣਾ ਬਣਾਇਆ ਆ ਤੇ ਸਾਫ਼ ਜਿਹਨੂੰ ਕਹਿੰਦੇ ਨਾ, ਉਹ ਚੀਜ਼ ਆ ਇਹ।
ਪੂਰੀ ਮਹੀਂ ਦੁੱਧ ਵਾਲੀ।
ਜੀ, ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਵੀ ਚੰਗੇ ਤੋਂ ਚੰਗਾ ਡੰਗਰ ਆਵੇ।
ਮੇਰੇ ਭਰਾ ਤਸੱਲੀ ਕਰਕੇ ਹਨਾ ਆਪਣੀ, ਤੇ ਆਪਣੀ ਸਮਝ ਨਾਲ ਪੈਸੇ ਲਾਉਣੇ ਜਿੰਨੇ ਲਾਉਣੇ ਆ।
ਜਿਹੜੀ ਗੱਲ ਆ, ਪਰ ਅਸਲ ਵੀਰ ਜਾਨਵਰ ਆ ਜਿਹਨੂੰ ਕਹਿੰਦੇ ਟੌਪ।
ਚੀਜ਼ ਤੇ ਪੈਸੇ ਲੱਗਣੇ ਆ ਜੀ।
ਚੀਜ਼ ਦਾ ਮੁੱਲ ਪੈਣਾ ਵੀਰ ਜੀ।
ਬਿਲਕੁਲ ਸਹੀ ਗੱਲ। ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ। ਹਾਂ। ਦੇਣ ਲੈਣ ਹੀ ਮੁੱਲ ਮਹੀਂ ਵੀਰ ਉਹਦੇ 1.60 65 ਮੰਗਦੇ ਘਰ ਵਾਲੇ, ਜਿਹੜੀ ਗੱਲ ਉਹਨਾਂ ਲਾਏ ਵੀ ਇਹ ਦੁੱਧ ਹੀ ਮਹੀਂ ਨੇ ਚੰਗਾ ਭਰਿਆ।
ਹਾਂਜੀ।
ਇਹ ਹਾਂ ਨਾ ਹੀ ਮਹੀਂ ਵੀਰ 40 ਦੀ ਹੋਣੀ।
40 ਦੀ?
40 ਦੀ ਹੋਣਾ।
ਕਰ ਦੋ ਜੀ।
35 ਦੀ ਹਾਂ।
ਲਓ ਜੀ, 35 ਜਾਣ ਦੋ, ਜਾਣ ਦੋ।
35 ਦੀ ਹਾਂ ਨਾ ਮੈਂ।
ਮਾਰ ਦੋ ਭੋਲਾ ਜੀ, ਥਾਪੀ ਮਾਰ ਦੋ ਜੀ।
ਇਹ ਦੁੱਧ ਦੁੱਧ ਵਾਲੀਆਂ ਕੈਂਡੀਆਂ ਵੀਰ।
ਹੌਲੀ, ਹੌਲੀ, ਠੀਕ ਹੈ। ਲਓ ਜੀ।
35 ਦੀ, 34 ਵਾਲਾ ਫੋਨ ਨਾ ਲਾਵੇ।
ਠੀਕ ਹੈ।
ਪਰ ਮਹੀਂ ਜਿਹਨੂੰ ਕਹਿੰਦੇ।
ਖੋਲੋ ਜੀ।
ਬਾਲ ਵੇਖੋ।
ਆਹ ਗਾੜੀ ਆ ਗਈ ਵੀਰ ਤੋਕੜ।
ਓਕੇ।
ਮੈਂ ਤੋਕੜ। ਹੁਣ ਵੀਰ, ਜਿੰਨੇ ਸਾਡੇ ਕੋਲ 1.35 ਦੀ, 40 ਦੀ ਮਹੀਂ ਖੜਨੀ ਨਾ, ਹਾਂਜੀ। ਉਹਦੀ ਅੱਧਿਓਂ ਵੱਧ ਮੁੱਲ 'ਚ ਮੈਂ ਤੋਕੜ ਵੀ ਕੱਟੀ ਦੀ, ਆਪਣੇ ਚੈਨਲ ਤੋਂ ਵੇਖ ਕੇ ਗਈ ਆ ਮੈਂ।
ਠੀਕ ਹੈ ਜੀ।
17 ਕਿਲੋ, 16 ਕਿਲੋ ਦੁੱਧ ਮਹੀਂ ਕੱਢਿਆ।
ਬਸ ਸਾਂਭ ਘੱਟ।
8 ਕਿਲੋ ਦੁੱਧ ਜੀ, 8 ਕਿਲੋ ਦੁੱਧ, ਪੰਜਾਂ ਦੀ ਗੱਭਣ ਜੀ। 5 ਮਹੀਨਿਆਂ ਦੀ ਗੱਭਣ ਹੈ ਤੇ 8 ਕਿਲੋ ਦੁੱਧ ਹੈ ਵੀਰ ਝੋਟੀ ਕੋਲ।
ਓਕੇ ਜੀ।
ਤੇ ਬਾਕੀ ਠੰਡੀ ਸੀਲ ਤੇ ਚੰਗੀ ਮਹੀਂ ਕੁਆਲਿਟੀ ਵਾਲੀ।
ਤੇ ਤੋਕੜ ਗੱਭਣ ਮਹਿੰ ਆ ਤਾਂ ਬਹੁਤ ਕੁਆਲਿਟੀ ਹੈ, ਕੱਦ ਕੁੱਦ ਬੜਾ ਮਹਿੰ ਦਾ।
ਪੂਰੀ ਮੈਂ ਨਾ ਵੀਰ ਦੁੱਧ।
ਤੇ ਗੱਭਣ ਕਿੰਨੀ ਚਿਰ ਦੀ ਵੀਰ ਜੀ?
ਪੰਜਾਂ ਦੀ।
5 ਮਹੀਨੇ ਦੀ ਗੱਭਣ ਆ। ਤੇ ਵੇਖੋ ਜੀ, ਮਹਿੰ ਜਦੋਂ ਤਿਆਰ ਹੋਣੀ ਆ ਤੇ ਸਿੰਗਲ ਹੱਡੀ ਦੀ ਮਹਿੰ ਆ ਤੇ ਲੇਵੇ ਵਾਲੀਆਂ ਕਮਾਲਾਂ ਕਰਦੀ ਹੁੰਦੀ ਇਹ ਵੀ।
ਮੈਂ ਨਾ ਵੀ ਵੀਰ ਮਹੀਂ ਆਪਣੇ ਕੋਲ ਵੇਖ ਕੇ ਗਈ ਆ, ਫੇਰ ਜਿਹੜੇ ਵੀ ਵੀਰ ਭਰਾ ਨੇ ਮਹੀਂ ਲੈਣੀ ਹੈ, ਜਦੋਂ ਸੂੰਦੀ ਆ ਮਹੀਂ ਨਾਲੇ ਚੋ ਲੇ। ਹਾਂਜੀ। ਫੇਰ ਮਹੀਂ ਸਾਨੂੰ ਦੇ।
ਲਓ ਜੀ, ਲਿਆਓ ਜੀ, ਲਿਆਓ।
ਇਸ ਤਰ੍ਹਾਂ ਦੀ ਮਹੀਂ।
ਲਿਆਓ ਵੀਰ, ਤੋਰੋ ਜੀ, ਤੋਰੋ ਇਹਨੂੰ। ਦੱਸੋ ਬਾਈ, ਕੀ ਮੁੱਲ ਇਹਦਾ?
ਠੰਡੀ ਸੀਲ, ਇਹ ਮਹੀਂ ਨੂੰ ਟੀਕਾ ਲਾਉਣ ਦੀ ਨਹੀਂ ਲੋੜ।
ਤੇ ਦੱਸੋ ਬਾਈ, ਮੁੱਲ ਦੱਸੋ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਹਾਂ ਨਾ ਹੀ ਐਂਡ 85,000।
85,000 ਦੀ? ਤੇ ਕੀ ਭਾਜੀ ਹਾਂ ਕਰੋਗੇ ਮਾਣ?
ਮਾਣ ਵੀ ਇੱਕੋ ਹਜ਼ਾਰ ਹੋਣਾ ਜੀ।
ਕਰ ਦੋ।
ਦੋ ਛੱਡ ਦਾਂ।
ਦੋ, ਬਹੁਤ ਦੋ ਡੇ ਜੀ।
ਦੋ।
ਚਲੋ, ਜਾਣ ਦੋ।
ਫਿਰ ਜਾਣ, 82 ਦੀ ਆਣਾ ਹੁਣ।
82 ਦੀ। ਚਲੋ ਜੀ। ਜਾਣ ਦੋ ਜੀ, 82 ਦੀ। 82 ਦੀ?
82,000।
82,000 ਦੀ, ਜਾਣ ਦੋ, ਜਾਣ ਦੋ। ਵੇਖੋ ਜੀ, ਬਹੁਤ ਵਧੀਆ ਮੁੱਲ ਆ ਤੇ ਲਓ ਗਾਵਾਂ ਲਾ ਜਾਓ ਜੀ, ਕੁਆਲਿਟੀ ਵਾਲੇ। ਜਾਣ ਦੋ ਜੀ, 82,000।
ਆ ਜਾ ਵਿੱਚ ਗਾਵਾਂ ਵਿਖਾ ਦਈਏ।
ਬੱਚਾ ਨਹੀਂ ਹੈਗਾ ਇਹਦਾ?
ਨਹੀਂ, ਬੱਚਾ ਨਹੀਂ ਹੈਗਾ।
ਬੱਚਾ ਨਹੀਂ ਹੈਗਾ। ਠੀਕ ਹੈ ਜੀ, ਆਓ ਜੀ।
ਆਹ ਵੈੜ ਵੀਰ ਤੋਕੜ ਆ।
ਵੇਖੋ ਜੀ ਤੋਕੜ, ਇਹ ਗੱਭਣ ਹੈਗੀ ਨਾ?
ਨਹੀਂ, ਗੱਭਣ।
ਗੱਭਣ ਨਹੀਂ ਹੈਗੀ।
ਤੋਕੜ ਵੱਛੀ ਆ, ਦੁੱਧ ਹੈ 10, 8 ਕਿਲੋ ਵਧੀਆ ਦੁੱਧ ਹੋਊਗਾ, ਪਰ ਰੰਗ ਬਾਜ ਫਾਰਮ ਵਾਲੀ ਵੱਛੀ।
ਠੀਕ ਹੈ ਜੀ।
ਫਾਰਮ ਵਾਲੀ ਵੱਛੀ ਆ, ਬਹੁਤ ਜ਼ਿਆਦਾ ਚੰਗੀ।
ਹਾਂਜੀ।
ਤੇ ਦੁੱਧ ਵੱਛੀ 18-20 ਕਿਲੋ ਚੱਲੀ ਪਈ ਆ।
ਵੱਛੀ ਵੇਖੋ ਵੀ, ਜੈਡ ਬਲੈਕ ਵੱਛੀ ਆਈ ਆ ਵੱਡੀ।
ਵੀਰ ਜੀ, HF ਤੇ ਜਰਸੀ ਨਾਲ ਕਰਾਸ ਆ।
ਸ਼ੈੱਡ ਚੋਂ ਲਈ ਵੀਰ ਵੱਛੀ ਬਹੁਤ।
ਠੀਕ ਹੈ ਜੀ।
ਵੱਛੀ ਲਈ।
ਤੇ ਕੰਨ ਕੁੰਨ ਵੇਖੋ ਕਿਦਾਂ ਦੋਂਦੀ ਦਾ ਨੂੰ ਤੇ ਸਾਫ ਵੈੜ ਇਹਨੂੰ ਆਂਹਦੇ, ਗਾਂਹ ਵੈੜ ਤਿਆਰ ਕੀਤੀ, ਲੱਖ 1.5 ਲੱਖ ਦੀ ਵੈੜ ਆ।
ਠੰਡੀ ਸੀਲ ਬਹੁਤ ਜ਼ਿਆਦਾ।
ਹੋਵੇ।
ਹਨਾ?
ਫੇਰ ਪੂਰੇ ਰਕਮ ਦੀ ਆ।
ਰਕਮ ਦੀ ਵੈੜ ਤੇ ਭਾਅ ਦਾ ਨਿੱਕਾ ਜਿਹਾ ਜੇ।
ਭਾਅ ਬਿਲਕੁਲ ਜਾਇਜ਼।
ਤੇ ਗਾਂਹ ਇਹ ਵੈੜ ਦਾ ਮੁੱਲ ਸੋਹਣੀ ਵਾਲੇ ਹੁੰਦੇ ਆ।
ਇਹ ਵੀਰ ਮਾਤੜ ਬੰਦਾ ਨਾਲ ਦੁੱਧ ਪਾਣੀ ਪੀ ਜਾਵੇ, ਨਾਲੇ ਗਾਂਹ ਸਾਂਭ
ਨਾਲੇ ਗਾਂਹ ਸਾਂਭ ਲੇ। ਵੱਛੀ ਨਿੱਕੀ ਪਾਲਾਂਗੇ, ਉਹਨਾਂ ਦੇ ਫਾਇਦਾ ਹੀ ਆ।
ਵੀਰ ਜੀ, ਵੱਛੀ ਨਿੱਕੀ ਪਾਲ ਕੇ ਕਿੰਨਾ ਚਿਰ ਇਹਨਾਂ ਨਾਲ ਦੁੱਧ ਪੀਣਾ।
ਜੇ ਵੱਡੇ ਫਾਰਮ ਦੀ ਵੱਛੀ ਲਈਏ ਨਾ, ਉਹ ਵੀ 20-25 ਹਜ਼ਾਰ ਤੋਂ ਘੱਟ ਨਹੀਂ ਹੁੰਦੀ।
ਨਹੀਂ ਮਿਲਦੀ ਵੀਰ ਜੀ, 30,000 ਦੀ ਵੱਛੀ ਮਿਲੇਗੀ।
ਇਹ ਤੇ ਵੈੜ ਨਾਲੇ।
ਪੰਜਾਂ ਦਿਨਾਂ ਦੀ।
ਹਾਂਜੀ।
ਐਂਡ ਕੋਈ 18 ਵਾਲਾ ਫੋਨ ਨਾ ਲਾਵੇ, 20,000 ਦੀ ਹੋਣੀ।
20,000 ਦੀ?
20,000 ਦੀ।
ਲਓ ਜੀ, ਉਹ ਗੱਲ ਕੀਤੀ ਵੀ 20,000 ਦੀ ਵੱਛੀ ਆਉਂਦੀ, ਉਹਨੇ ਕਿਹਾ ਦੁੱਧ ਦੇਣਾ, ਇਹਨੇ ਆ ਕੇ ਦੁੱਧ ਦਊਗੀ, ਨਾਲੇ ਬਾਈ ਗਾਂਹ ਵੈੜ ਬਣ ਜਾਣੀ ਆ। ਪਰ ਵੱਛੀਆਂ ਪਾਲੋ।
ਵੱਛੀਆਂ ਵੀ ਪਾਲੋ ਤੇ ਗਾਈਆਂ ਵੀ ਤੋਕੜਾਂ।
ਵੇਖੋ, ਬਹੁਤ ਸਾਫ ਸੁਥਰੀ।
ਗਾੜੀ ਵੀਰ ਆ ਗਈ ਜਰਸੀ।
ਆਏ ਓਏ, ਆ ਤੇ ਗਰਮੀਆਂ ਦੀ ਜਾਨ ਆਉਂਦੀ ਆ।
ਆਏ ਵੀਡੀਓ 'ਚ ਵੀਰ ਜੀ ਇੱਕ ਨਗੀਨਾ ਲਿਆਉਣਾ ਲਿਆਉਣਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਡਰਦੀ, ਕੈਮਰੇ ਘਬਰਦੀ ਆ।
ਦਿਨ ਵੀਰ ਲੈ ਜੂ 8।
ਇੱਕ ਨੀਲੀ ਤੇ ਇੱਕ ਜਰਸੀ ਤੇ ਤੁਸੀਂ ਆਤ ਕਰਾਓਗੇ।
ਇਹ ਤੇ ਆਪਣੇ ਫਾਰਮ ਤੇ ਆਉਣੀਆਂ ਆਉਣੀਆਂ ਨਾ।
ਵੀਰ ਦਿਨ ਖੜਦੀ 8।
8 ਦਿਨ ਖੜੂਗੀ ਤੇ ਕਰੂ ਕਮਾਲਾਂ।
ਵੱਛੀ ਨੂੰ ਬਹਿਣਾ ਔਖਾ ਹੋ ਮੈਂ ਨਾ ਵੀ ਬਹਿਣਾ ਔਖਾ ਹੋ
ਤੇ ਇਹ ਦਵਾਈ ਆ ਜਿੰਨੇ ਵੈੜ ਫੜੀ ਵੀਰ ਨੇ ਭੋਲੇ ਨੇ, ਇਹ ਭੋਲੇ ਦੇ ਪਿੰਡੋਂ ਆਈ ਆ।
ਬਹੁਤ ਜ਼ਿਆਦਾ ਚੰਗੀ।
ਭੋਲੇ ਦੇ ਸੱਜਣ ਕੋ ਹੀ, ਭੋਲੇ ਦੇ ਰਿਸ਼ਤੇਦਾਰ ਸੀ ਜਿਨ੍ਹਾਂ ਕੋ ਆਈ ਏ।
ਬਹੁਤ ਜ਼ਿਆਦਾ ਵੱਛੀ ਜਿਹਨੂੰ ਕਹਿੰਦੇ ਨਾ, ਆ ਜਿੰਨੀਆਂ ਵੈੜ ਦੀਆਂ ਵੱਧਰਾਂ ਨਾ ਸਾਰੀਆਂ ਵੱਧਰਾਂ ਵੱਛੀ ਬਾਹਰ ਨੂੰ
ਸਾਰੀਆਂ, ਸ਼ਹਿਦ ਆਉਣ ਡਿਆ ਵੀਰ ਜੀ ਅਜੇ। ਬੜੀ ਵੀਰ ਜੀ।
ਠੀਕ ਜੇ। ਪੂਰੀ ਐ ਖਿਲਾਰੇ ਪਾਊ ਭੋਲਿਆ।
ਐ ਹੀ ਬਣੇਗੀ।
ਠੀਕ ਐ, ਐ ਪੁੱਤ ਆਪੇ ਲਾ ਜਾਂਦੀ ਆ।
ਫੁੱਲ।
ਸਰੀਰ ਤੇ ਮੱਖੀ ਨਹੀਂ ਬਹਿਣ ਦੇਣ ਦੀ ਵੈੜ ਇੰਨੀ।
ਵੇਖੋ ਜੀ, ਪੂਰੀ ਸਾਫ ਸੁਥਰੀ ਆ। ਥੋੜਾ ਕੈਮਰੇ ਘਬਰਦੀ ਚਵਰੀ।
ਅਸਲ ਵੀਰ ਜੀ ਪੰਜਾਬ ਵਾਲੀਆਂ ਜਰਸੀਆਂ ਆ ਜੇ।
ਹਾਂਜੀ।
ਹਿਮਾਚਲ ਵਾਲੀਆਂ ਨਹੀਂ, ਪੰਜਾਬ ਵਾਲੀਆਂ ਜਰਸੀਆਂ।
ਪੂਰੀ ਦੁੱਧ ਵਾਲੀ ਵੈੜ। ਹਾਂਜੀ। ਤੇ ਮੁੱਲ ਵੀਰ ਵੱਛੀ ਦਾ ਭਾਵੇਂ ਕਰੀਏ 75, 70, ਹਾਂ ਨਾ ਹੀ 65।
65,000 ਦੀ।
65,000 ਦੀ।
65,000 ਦੀ, ਹਾਂ ਨਾ ਹੀ।
ਐਂਡ 65,000 ਦੀ ਵੱਛੀ ਹੋਣੀ।
ਥੋੜਾ ਜਿਹਾ।
64,000 ਦੀ ਵੀਰ ਜੀ।
ਚਲੋ ਜੀ, ਮਾਣ ਕਰਨਾ ਹੀ ਪੈਣਾ ਆ। 64,000 ਦੀ ਬਾਈ ਕਹਿੰਦੇ ਜਰਸੀ ਦੇ ਦਾਂਗੇ, ਗਰਮੀਆਂ ਦੀ ਜਾਨ ਹੁੰਦੀ ਏ ਤੇ ਵਧੀਆ ਸਾਫ ਤੇ ਸੁਥਰੀ ਆ।
ਬਾਕੀ ਜਾਨਵਰ ਕੁਆਲਿਟੀ ਵਾਲੇ ਟੌਪ ਦੇ ਆ।
ਠੀਕ ਆ ਬਾਈ ਜੀ। ਠੀਕ ਜੀ।
ਤੇ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ।
ਤੇ ਆਹ ਜਿਹੜੇ ਬੰਬ ਪੀਸ ਬਾਈ ਅੱਜ ਲੈ ਕੇ ਆਏ ਆ, ਲਾਈਕ, ਕਮੈਂਟ, ਸ਼ੇਅਰ ਤੇ ਹਿਸਾਬ ਨਾਲ ਅੱਜ ਵਿਸਾਖੀ ਸਾਡੀ ਅੱਜ ਹੀ ਆ।
ਮੈਂ ਨਾ ਵੀ ਵੀਰੇ ਜਾਨਵਰ ਟੌਪ ਵੀਰ ਕੱਲ ਮੰਡੀ ਗਏ ਹਾਂ।
ਆ ਵੀਰ ਜੀ, ਰੋਜ਼ ਵਿਸਾਖੀ ਦੇ।
ਹਾਂਜੀ। ਤੇ ਇੱਕ ਤੁਹਾਨੂੰ ਜਾਨਵਰ ਵਿਖਾਉਣੇ ਆ।
ਹਾਂਜੀ, ਲਿਆਓ ਜੀ, ਲਿਆਓ।
ਜਾਨ ਬਚਾਈ ਆ ਵੀਰ ਜੀ।
ਦੱਸੋ ਜੀ।
ਆਹ ਜਾਨਵਰ ਵਿਖਾਉਣੇ ਆ।
ਧਿਆਨ।
ਵੀਰਾਂ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਹਾਂ।
ਹਾਂਜੀ।
ਵੀ ਵੀਰ ਕਿੱਡਾ ਟੌਪ ਦਾ ਜਾਨਵਰ ਆ।
ਹਾਂਜੀ।
ਭੋਡੀ ਕੱਟੀ ਤੇ ਉੱਥੇ ਜਦੋਂ ਗਏ ਅਚਾਨਕ ਧਿਆਨ ਪੈ ਗਿਆ, 2 ਨੰਬਰ ਦੀਆਂ ਮਈਆਂ ਦੇ ਵਿੱਚ ਬੱਧੀ ਨਾਲ।
ਇਹ
ਤੇ ਭੋਡੀ ਭੋਡੀ ਕੱਟੀ ਆ।
ਆ ਲੱਦੀ ਚੱਲੀ ਵੀ ਟਰੱਕ 'ਚ। ਮੈਂ ਨਹੀਂ ਵੀਰ,
ਇਹ ਭੋਡੀ ਕੱਟੀ ਆ।
ਤੇ ਰੱਬੀ ਰੂਹ ਵੇਖ ਕੇ ਡਿੱਗਣ ਡਿਆ ਵੀ।
ਵੇਖ ਲਓ ਜੀ।
ਉਸੇ ਘੜੀ ਫਿਰ ਲੈਂਦੀ ਆ, ਫਿਰ ਖੁੱਲੀ ਛੱਡਤੀ ਆ ਅੱਜ ਤੋਂ ਬਾਅਦ।
ਪਤਾ ਨਹੀਂ ਮੈਨੂੰ ਦੋ ਦੀ ਲਈ ਕਿ ਤਿੰਨ ਦੀ ਲਈ, ਆਂਹਦਾ ਵੀ ਮੈਂ 11,000 ਹੀ ਲੈਣਾ, ਮੈਂ ਕਿਹਾ ਕੱਢ ਦੇ, ਫੜਾ ਦੇ ਬਾਹਰ।
11,000 ਦੀ ਤੁਸੀਂ ਲਈ ਆ? ਵੇਖ ਲਓ ਜੀ।
11 ਮੰਗ ਲਿਆ ਸੀ।
ਭੋਡੀ ਕੱਟੀ ਆ, ਕੋਈ ਸਿੰਗ ਨਹੀਂ ਚਾਹੀਦਾ ਹੈਗਾ।
ਮੈਂ ਨਾ ਵੀ ਵੀਰ ਭਰਾ, ਕਈ ਤੇ ਕਿਸੇ ਆਪਣੇ ਜ਼ਿਮੀਂਦਾਰ ਭਰਾ ਕੋਈ ਆਣਾ।
ਆਹੋ।
ਤੇ ਥੋੜਾ ਜਿਹਾ ਇਹਨਾਂ ਵੱਲ ਸੋਚੇ, ਜਿਹੜੀ ਗੱਲ ਹੈ, ਇੱਕ ਕੱਟੀ, ਮੈਂ ਕੱਟੀ ਵੇਚਣੀ ਨਹੀਂ ਆ, ਇੱਕ ਮੈਂ ਆਪਣੀ ਵੀਡੀਓ ਪੈਂਦੀ ਰਹਿਣੀ, ਚੱਲਦੀ ਰਹਿਣੀ ਆ, ਮੈਂ ਬਣਾ ਕੇ ਵਿਖਾਊਂਗਾ।
ਠੀਕ ਹੈ ਜੀ।
ਭੋਡੀ ਮਹੀਂ।
ਜੀ, ਅੱਜ ਤੋਂ ਦੋਵਾਂ
ਇਹ ਵੀ ਆਪਣੀ ਅਣਖ ਆ। ਇਹੋ ਮਹੀਂ ਤਿਆਰ ਕਰਕੇ ਭੋਡੀ ਮਹੀਂ ਉੱਥੇ ਮੇਲੇ ਲੈ ਜਾਣੀ।
ਮੇਲੇ ਖੜਨੀ ਆ।
ਠੀਕ ਹੈ।
ਇਹ ਜਿੱਦਾਂ ਦੀ ਵੀਰ ਜੀ ਲਿਆਂਦੀ ਆ, ਇਹਨੇ ਗਲ ਚ ਰੱਸਾ ਵੱਢਤਾ ਵਾ। ਏਦਾਂ ਘੁੰਮਦੀ।
ਖੁੱਲੀ ਰਹਿਣ ਦੀ।
ਪਾਣੀ ਖਾਵੇ,
ਵੀਰ, ਡੰਗਰ ਆਪਣਾ ਆਪ ਕਰਮ ਕੱਢ ਜਾਂਦਾ ਵਾ। ਉੱਥੇ ਮੰਡੀ ਫਿਰਦੇ ਤੇ ਸਾਨੂੰ ਪਹਿਲੇ ਨੰਬਰ ਵਾਲੀ ਮੈਂਹ ਦਾ ਫੋਨ ਆ ਗਿਆ ਮਿੰਟ ਤੋਂ ਪਹਿਲਾਂ ਵੀ ਮਹੀਂ ਉੱਥੇ ਲੱਗ ਗਈ।
ਅੱਛਾ, ਉਹ ਤੇ ਲਾਗੇ ਵੇਖ ਕੇ।
ਉੱਥੇ ਲਾਗੇ ਜਦੋਂ ਇਹ ਲਈ। ਤੇ ਗੱਲ ਇਹ ਆ ਵੀ ਵੀਰ ਕਰਮਾਂ ਵਾਲਾ ਜੀ ਆ, ਬਚਾਉਣਾ ਚਾਹੀਦਾ ਆ। ਤੇ ਕਿੱਡੀ ਚੰਗੀ ਥਣ ਥੁਣ ਵੇਖ, ਕਿੱਡੇ ਟੌਪ ਦਾ ਲੱਗਾ ਕੱਟੀ।
ਠੰਡੀ ਬੜੀ ਵੀਰ ਜੀ ਫਿਰ।
ਠੀਕ ਆ ਜੀ, ਠੰਡੀ ਵੇਖੋ, ਬਹੁਤ ਸਾਫ ਕੱਟੀ ਲਈ ਆ
ਤੇ ਫਿਰ ਹੈ ਭੋਡੀ ਤੇ ਕਿੱਡੀ ਚੰਗੀ, ਤੇ ਵੀਰ ਨੇ ਕਿਹੜੇ ਬੰਨੇ ਲਾ ਦਿੱਤੀ ਆ। ਇਹਦੇ ਨੂੰ ਫ੍ਰੀ ਫੜਾ ਦੇ, ਘਰ ਚ ਦੇ ਕਿਸੇ ਨੂੰ, 10,000 ਨੂੰ ਕੀ ਕਰੇਗਾ?
10,000।
ਮੈਂ ਇਹ ਗੱਲ ਕਹਿਣਾ।
ਪਾ ਕਿਤੇ ਭਲਾ ਹੋਊਗਾ ਉਹਦਾ।
ਪਰ ਅਸੀਂ ਵੇਚਣੀ ਨਹੀਂ ਵੀਰ ਜੀ, ਖੁੱਲੀ ਰਹਿਣੀ ਆ।
ਕਿੱਥੇ ਦੇਣ ਦੇਣਾ ਈ ਭਾ?
ਵੇਖੋ, ਗਲਤ ਬੰਨੇ ਡੰਗਰ ਨਾ ਦਿਆ ਕਰੋ। ਜੋ ਜਿਹੜਾ ਚਵਾਰਾ ਡੰਗਰ ਸਾਰੇ ਬੰਨੇ ਰਹਿ ਗਿਆ ਆ, ਸਾਰੇ ਬੰਨੇ ਰਹਿ ਗਿਆ, ਉਹਨੂੰ ਦੇ ਦਿਓ।
ਉਮਰ ਹੰਢ ਗਿਆ, ਉਹ ਤੇ
ਉਹਦਾ ਟਾਈਮ ਚੰਗਾ ਨਾ ਦਿਓ ਮੇਰੇ ਵੀਰ।
ਬਣਿਆ ਵਾ, ਜਿਹੜੀ ਮਹੀਂ ਸਾਰੇ ਬੰਨੇ ਨਹੀਂ ਕਿਸੇ ਬੰਨੇ, ਉਹ ਤੇ ਦਓ, ਪਰ ਇਹੋ ਜਿਹਾ
ਹਾਂਜੀ। ਵੀ ਇੰਨਾ ਰੋਟੀ ਖਾਂਦੇ ਆ, ਵੀ ਇੰਨਾ ਸੁੱਖ ਮੰਗੋ ਚਵਾਰਿਆਂ ਦੀ।
ਇਹੋ ਜਿਹਾ
ਅੱਜ ਦਾ ਵੀਰ ਜੀ 6 ਮਹੀਨੇ ਤੱਕ ਇਹੋ ਕੱਟੀਆਂ ਤਿਆਰ ਕਰੋਗੇ ਤੇ ਫਾਇਦਾ ਹੋਣਾ, ਨਹੀਂ ਨਹੀਂ ਹੋਣਾ।
ਠੀਕ ਹੈ ਜੀ।
ਫੇਰ ਹੀ ਮਹੀਂ ਵੀਰ ਸਸਤੀ ਥੋੜੀ ਬਹੁਤੀ ਹੋਣੀ ਆ।
ਹੋਣੀ ਆ। ਜੇ ਇਹੋ ਜਿਹੀਆਂ ਕੱਟੀਆਂ ਹੀ ਵੱਡੀਆਂ ਗਈਆਂ।
ਅਸੀਂ ਫੇਰ ਹੀ ਰੇਟ ਜਾਇਜ਼ ਕਰਾਂਗੇ, ਜੇ ਪਿੱਛੋਂ ਘਰਾਂ 'ਚ ਮਹੀਆਂ ਤਿਆਰ ਹੋਣਗੀਆਂ ਤੇ।
ਹਾਂ, ਫੇਰ ਰੇਟ ਜਾਇਜ਼ ਹੋਣੇ ਆ।
ਫੇਰ ਰੇਟ ਜਾਇਜ਼ ਹੋਣੇ ਆ।
ਫੇਰ ਚਵਾਰੇ ਹੁਣ ਲੋਕ ਵੀ ਕਰਨ, ਜੇ ਮੰਡੀਆਂ ਲੱਗਦੀਆਂ ਰੇਟ ਤੇ ਮਹਿੰਗੇ ਚਵਾਰੇ ਉਹ ਵੀ ਕਰਨ, ਵਪਾਰੀ ਭਰਾ ਕਰਨ ਸਕਦੇ ਆ।
ਹੁਣ ਵੀਰ ਵਪਾਰੀ ਵੀਰ ਨੇ ਤਾਂ ਤੁਹਾਨੂੰ ਪਤਾ ਰਕਮ ਖਰਚ ਕੇ ਲਿਆਉਣੀ, ਉਹਨੇ ਤੇ 10 15
ਉਹਨੇ ਤੇ ਚਵਾਰੇ ਨੇ ਘਰੋਂ ਆਪਣੇ 30-40 ਲੱਖ ਰੁਪਇਆ ਲਾਇਆ ਤੇ ਉਹ ਕਰੇ ਹੁਣ।
ਜਿਹਨੇ ਹੁਣ ਵੀਰ ਮੰਡੀ ਜਾ ਕੇ ਵੀ ਦੁਕਾਨ ਲੱਗਣੀ ਆ, ਖਾਲੀ ਵੀਰਾ ਆਉਣਾ ਨਹੀਂ, ਜਿਗਰਾ ਚਾਹੀਦਾ।
ਜਿਗਰਾ ਚਾਹੀਦਾ ਮੰਡੀ ਲਾਉਣ ਨੂੰ ਤੇ।
5-7 ਲੱਖ ਦੀਆਂ ਆਮ ਬੰਦੇ ਨੇ ਕਹਿਣਾ ਐਵੇਂ ਬੱਝੀਆਂ, ਜਿੱਦਾਂ ਜਿਹੜੀ ਲਾਈਨ ਦੇ ਵਿੱਚ 10 ਮਹੀਆਂ ਜਿਹਨੇ ਉੱਥੇ ਬੱਧੀਆਂ ਨਾ, ਹਾਂ, ਉਹਦੇ ਕੋਲ ਪੱਲੇ ਉਹਨੇ ਬੱਧੀਆਂ।
ਬਸ ਸਹੀ ਗੱਲ ਆ।
ਕੋਲੋਂ ਲਾ ਕੇ ਤੇ ਬਾਅਦ 'ਚ ਇਕੱਠਾ ਕਰਨਾ ਬੜਾ ਔਖਾ ਫਿਰ।
ਬੜਾ ਔਖਾ ਤੇ।
ਗੱਲ ਹੈ, ਬਾਕੀ ਆ ਵੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਠੀਕ ਹੈ ਜੀ।
ਜੇ ਇਹਨਾਂ ਜਾਨਵਰਾਂ ਨੂੰ ਪਿਆਰ ਕਰੀਏ ਤੇ ਸੇਵਾ ਕਰੀਏ ਤੇ ਵੀਰੇ ਬੜਾ ਕੁਝ ਹੈ।
ਸਹੀ ਗੱਲ ਜੀ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ ਜੀ।
ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ
ਪਿੰਡ ਭੋਮਾ। ਤੇ ਖਿੱਚ ਕੇ ਰੱਖੋ ਬਾਈ ਜੀ ਕੰਮ ਨੂੰ। ਸਤਿ ਸ੍ਰੀ ਅਕਾਲ ਜੀ।